ਸਤਿ ਸ੍ਰੀ ਅਕਾਲ ਜੀ ਭੈਣ ਭਰਾਵਾਂ ਨੂੰ, ਜਿੱਥੇ ਵੀ ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ, ਪ੍ਰਮਾਤਮਾ ਤੁਹਾਡੀ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। ਜਿਹੜੇ ਬਾਹਰ ਬੈਠੇ ਮੇਰੇ ਦੇਸਾਂ ਵਿਦੇਸਾਂ ਵਿੱਚ ਭੈਣ ਭਰਾ, ਬਜ਼ੁਰਗ, ਮਾਤਾਵਾਂ, ਬੱਚੇ, ਵੀਰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਅੱਜ ਮੈਨੂੰ ਤਾਏ ਦੇ ਮੁੰਡੇ ਨੇ ਕਿਹਾ ਵੀ ਆਪਣੇ ਗੈਸਟ ਆਉਣੇ ਆ, ਉਹਨਾਂ ਨੇ ਕਿਹਾ ਵੀ ਜਿਹੜੇ ਤੁਹਾਡੇ ਨਾਲ ਦੇ ਘਰ ਵਾਲੇ ਆ ਵੀ ਵਲੌਗ ਬਣਾਉਂਦੇ ਨੇ, ਉਹਨਾਂ ਨੂੰ ਤੁਸੀਂ ਜ਼ਰੂਰ ਸੱਦਿਓ ਤੇ ਅਸੀਂ ਆਪਦਾ ਵੀਡੀਓ ਬਣਵਾਉਣੀ ਉਹਨਾਂ ਦੇ ਨਾਲ। ਤੇ ਉੱਧਰ ਮੈਂ ਹੁਣ ਜਾ ਰਿਹਾ, ਮੈਨੂੰ ਦੋ ਵਾਰੀ ਸੱਦਾ ਆ ਚੁੱਕਾ ਤੇ ਮੈਂ ਥੋੜ੍ਹਾ ਜਿਹਾ ਘਰੇ ਕੰਮ ਕਰਦਾ ਸੀ ਤੇ ਹੁਣ ਮੈਂ ਚੱਲਿਆ ਤਾਏ ਜੀ ਦੇ ਘਰੇ। ਉੱਥੇ ਉਹਨਾਂ ਦੇ ਮਹਿਮਾਨ ਆਏ ਨੇ ਤੇ ਉਹ ਉਹਨਾਂ ਨੇ ਜ਼ਰੂਰ ਸਾਨੂੰ ਪਹਿਲਾਂ ਵੀ ਫੋਨ ਲਾਇਆ ਸੀਗਾ ਤੇ ਵੀ ਅੱਜ ਐਤਵਾਰ ਆ, ਵੀ ਤੁਸੀਂ ਘਰੇ ਹੀ ਆ? ਮੈਂ ਕਿਹਾ ਵੀ ਹਾਂ, ਅੱਜ ਅਸੀਂ ਘਰੇ ਹੀ ਆ। ਤੇ ਉਹ ਆਂਹਦੇ ਵੀ ਜਾਇਓ ਨਾ, ਵੀ ਸਾਡੇ ਗੈਸਟ ਆਉਣੇ ਆ, ਉਹਨਾਂ ਨੇ ਤੁਹਾਡਾ ਨਾਂ ਲਿਆ ਵੀ ਤੁਹਾਨੂੰ ਮਿਲਣਾ ਵੀ ਆ, ਤੇ ਤੁਸੀਂ ਆਪਣੇ ਘਰੇ ਆਇਓ, ਆਪਾਂ ਵੀਡੀਓ ਬਣਾਵਾਂਗੇ, ਗੱਲਾਂ ਬਾਤਾਂ ਕਰਾਂਗੇ ਉਹਨਾਂ ਨਾਲ। ਤੇ ਮੈਂ ਹੁਣ ਜਾਨਾ ਜੀ ਉਹਨਾਂ ਤਾਏ ਜੀ ਦੇ ਘਰੇ ਤੇ ਉਹ ਪਰਿਵਾਰ ਨਾਲ ਤੁਹਾਨੂੰ ਮੂੰਹ ਰੂ ਕਰਾਉਂਦੇ ਆ, ਗੱਲਾਂ ਬਾਤਾਂ ਵੀ ਕਰਾਂਗੇ ਉਹਨਾਂ ਨਾਲ, ਠੀਕ ਹੈ ਜੀ। ਤੇ ਮੈਂ ਹੁਣ ਚੱਲਿਆ ਤਾਏ ਜੀ ਦੇ ਘਰੇ ਤੇ ਤੁਸੀਂ Zindagi zindabad ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਵੱਧ ਤੋਂ ਵੱਧ ਲਾਈਕ ਕਰੋ। ਬਹੁਤ ਬਹੁਤ ਸ਼ੁਕਰੀਆ ਜੀ। ਹੁਣ ਮੈਂ ਆ ਜਾਓ, ਤੁਹਾਨੂੰ ਮੈਂ ਤਾਏ ਕੇ ਘਰੇ ਚੱਲਦਾ। ਅੱਜ ਵਧੀਆ ਤੇ ਵੱਡੀ ਵੀਡੀਓ ਬਣਾਵਾਂਗੇ ਅੱਜ, ਕਿਉਂ ਗੈਸਟ ਆ ਨਾਲ, ਤੇ ਤੁਸੀਂ ਵੀ ਵੇਖੋਗੇ। ਤੇ ਆ ਜਾਓ, ਤੁਹਾਨੂੰ ਉਹਨਾਂ ਨਾਲ ਮਿਲਾਨੇ ਥੋੜ੍ਹੇ ਟਾਈਮ ਬਾਅਦ। ਤੇ ਤਦ ਤੱਕ ਵੀ ਚਲੋ ਜੀ, ਅਸੀਂ ਜਾ ਰਹੇ ਹਾਂ। ਚੱਲ ਗਏ ਵੀ ਬੇਟਾ, ਚੱਲ ਗਏ।
ਤੁਸੀਂ ਸਾਈਕਲ ਤੇ ਜਾਓਗੇ ਨਾਲ?
ਹੋਰ।
ਲੈ, ਮੈਨੂੰ ਥੋੜ੍ਹਾ ਜਿਹਾ ਕੰਮ ਆ ਘਰੇ।
ਆਊਗੀ ਸਮਾਨ।
ਅਸੀਂ ਖਿਲਾਰਾ।
ਤੇ ਸਮਾਨ ਚੁਕਾ ਕੇ ਬਾਅਦ ਚ ਆਊਗੀ। ਤੇ ਇਹ ਵੀ ਇਹਨਾਂ ਨੂੰ ਵੀ ਰੱਖਾਂਗੇ ਵਿੱਚ, ਹੈ ਨਾ। ਤੇ ਜਿਹੜਾ ਮੇਰਾ ਗਨਮੈਨ ਹੈ ਮਨਵੀਰ, ਉਹ ਮੇਰੇ ਨਾਲ ਹੀ ਜਾਊਗਾ। ਉਹ ਕਈ ਵਾਰੀ ਨਾ ਹਾਂ, ਗੱਡੀ ਤੇ ਤਿਆਰ ਹੈ।
ਤਿਆਰ ਆ ਗੱਡੀ ਤੇ।
ਤੇ ਸਾਨੂੰ ਤਾਂ ਆਏ ਰਿਸ਼ਤੇਦਾਰਾਂ, ਭੈਣ ਭਰਾਵਾਂ ਦਾ ਚਾਅ ਚੜ੍ਹ ਜਾਂਦਾ।
ਖੁਸ਼ੀ ਹੋਈ ਪਈ ਆ ਮਨਵੀਰ ਨੂੰ।
ਮਨਵੀਰ ਨੂੰ ਵੀ ਖੁਸ਼ੀ, ਸਾਰੇ ਪਰਿਵਾਰ ਨੂੰ ਖੁਸ਼ੀ ਹੈ।
ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਹੁਣ ਇਹ ਜਾ ਰਹੇ ਆ, ਚੱਲੇ ਆ ਉਧਰ, ਭੈਣ ਭਰਾ ਆਏ ਸੀ ਮਿਲਣ ਤੇ ਚਲੋ ਕੋਈ ਗੱਲ ਨਹੀਂ।
ਉਹਨਾਂ ਦਾ ਪਿੰਡ ਲੰਡੇਕੀ ਹੈ, ਮੋਗਾ ਜੀ। ਤੇ ਮੇਰੇ ਤਾਏ ਦੀ ਕੁੜੀ ਹੈ, ਨਾਲ ਦੇ ਘਰ ਹੈ। ਤੇ ਉਹ ਇੱਧਰ ਹੀ ਆਉਣਾ ਜਾਣਾ ਸਾਡੇ ਘਰੇ ਬਹੁਤ ਆ, ਉੱਧਰ ਵੀ ਹੈ। ਤੇ ਕੁੜੀਆਂ ਤਕਰੀਬਨ ਜਿੰਨਾ ਸਾਡੀਆਂ ਸਾਰੀਆਂ ਇੱਕ ਦੂਜੇ ਦੇ ਘਰੇ ਹੋ ਕੇ ਹੀ ਜਾਂਦੀਆਂ। ਭਾਵੇਂ ਥੋੜ੍ਹਾ ਥੋੜ੍ਹਾ ਟਾਈਮ ਆਉਣ, ਪਰ ਉਹਨਾਂ ਨੇ ਜ਼ਰੂਰ ਕੋਈ ਘਰ ਨਹੀਂ ਛੱਡਣਾ ਵੀ ਸਕੇ ਸੰਬੰਧੀਆਂ ਦਾ ਵੀ ਕੋਈ ਇਤਰਾਜ਼ ਨਾ ਕਰੇ, ਤੇ ਜ਼ਰੂਰ ਆਉਂਦੀਆਂ। ਬਹੁਤ ਵਧੀਆ ਪਰਿਵਾਰ ਹੈ, ਹੱਸਣ ਖੇਡਣ ਵਾਲਾ ਪਰਿਵਾਰ ਹੈ, ਅੰਮ੍ਰਿਤਧਾਰੀ ਪਰਿਵਾਰ ਹੈ ਸਾਰਾ ਜੀ।
ਪਾਪਾ ਜੀ ਚੱਲ ਗਏ।
ਚਲੋ। ਇਹਨੂੰ ਚੱਕਰ ਕੋਈ। ਕੀ ਨਾਮ ਹੈ ਪੁੱਤ?
ਹਰਸੀਰਤ।
ਹਰਸੀਰਤ। ਪਿੰਡ ਕਿਹੜਾ?
ਲੰਡੇਕੀ।
ਲੰਡੇਕੀ। ਕਿੰਨਵੀਂ ਕਲਾਸ ਚ?
ਫਸਟ ਚ।
Very good. ਤੂੰ ਘਰੇ ਕੰਮ ਕੁਮ ਵਧੀਆ ਕਰਾ ਦਿੰਦੀ ਐ ਨਾਲ ਘਰਦਿਆਂ ਦੇ?
ਪੱਕੀ ਗੱਲ ਆ? ਉਹ ਵੇਖ ਲਾ ਸਾਡੀ ਉਹ ਖੜੀ ਆ, ਉਹ ਡੱਕਾ ਨਹੀਂ ਕਰਦੀ ਗੀ। ਐਂ ਨੱਪ ਲੈਣਾ ਇੱਥੋਂ ਐਂ।
Hello guys.
ਆ ਲਓ ਜੀ, ਆ ਕਰੀ ਜਾਂਦੇ ਮਸ਼ੀਨ ਦੀ ਰਿਪੇਅਰ ਡਰਾਈਵਰ ਤੇ ਦੀਪਾ। ਪਰਲੇ ਪਾਸੇ ਡਰਾਈਵਰ ਆ, ਪਰਲੇ ਪਾਸੇ ਮਾਲਕ ਆ। ਆ ਵੇਖੋ ਬਈ, ਕਿੰਨਾ ਟਾਈਮ ਹੋ ਗਿਆ ਲੱਗਿਆ ਨੂੰ ਤੁਹਾਨੂੰ ਆਏ ਤੇ ਜਦੋਂ? ਹੈਂ? ਅੱਜ ਹੀ? ਠੀਕ ਹੈ, ਬਸ ਠੀਕ ਹੈ।
ਇਹਦੇ ਖੇਡਣਾ ਆਉਣੇ ਬਸ।
ਨੱਥੂ ਦੀ ਕੁਰਸੀ ਟੇਢੀ ਆ।
ਕੀ?
ਨੱਥੂ ਦੀ ਕੁਰਸੀ ਟੇਢੀ ਆ। ਆਹ ਬਾਈ ਜੀ ਹੈ, ਆਹ ਬਾਈ ਦਾ ਮੁੰਡਾ, ਆਹ ਭੈਣ ਜੀ ਹੈ, ਆਹ ਵੀ ਭੈਣ ਜੀ ਹੈ, ਤੇ ਆਹ ਉਹਨਾਂ ਦੀ ਨੂੰਹ ਹੈ।
ਪੰਗੇ ਲੈਂਦੇ। ਆ ਕੀ ਆ? ਓ ਹਾਏ, ਤੋੜਤਾ।
ਆਹ ਲਿਆ ਕੁਰਸੀ।
Hello guys.
ਉਹ ਨੰਗੇ ਪੈਰੀਂ ਤੁਰੀ ਫਿਰਦੀ ਆ। ਉਹ ਨੰਗੇ ਪੈਰੀਂ।
ਉਧਰ ਬਣਾ ਲੈਨੇ ਆ।
ਨਹੀਂ ਨਹੀਂ, ਬਣਾ ਲਾਂਗੇ, ਹੱਸਦੀ ਮੈਂ ਤਾਂ।
ਉਧਰ ਬਣਾ ਲੈਨੇ ਕਹਿੰਦੇ ਤੇ ਆਪਦਾ ਘਰ ਛੱਡ ਕੇ ਪਹਿਲਾਂ ਭੱਜ ਗਿਆ।
ਇਹ ਕਿੱਥੋਂ ਆਇਆ?
ਉਹਦਾ ਮਾਰਾ ਲੈ ਗਿਆ।
ਇਹ ਬੱਚੀ ਪਈ ਵੱਡੀ।
ਇਹ ਪਤਾ ਹੁਣ ਇਹ ਜਿੰਨਾ ਹੁਣ ਪੈਸੇ ਜੋਗੇ ਨਾ, ਹੁਣ ਜ਼ਿਆਦਾ ਗਰੀਬੀ ਹੁੰਦਾ ਹੈ।
ਇਹ ਕਿੱਥੋਂ ਆਇਆ ਬਾਈ?
ਸਹੁਰਿਆਂ ਤੋਂ ਭਾਈ ਆ ਗਿਆ, ਸਹੁਰੇ ਘਰ। ਛੱਡ ਚੱਲ ਘਰ ਜਾ ਵੜਦੇ, ਜਾ ਵੜਦੇ।
ਪਤਾ ਮੈਂ ਵੇਖਿਆ ਨੀ, ਮੈਂ ਕਿਹਾ ਜਾ।
ਮੇਰੀ ਵੀਡੀਓ ਨਾ ਵਿੱਚ, ਮੇਰੀ ਵੀਡੀਓ ਨਾ ਵਿੱਚ। ਮੇਰੀ ਬਣਾਈ ਵਿੱਚ, ਜੇ ਮੇਰੀ ਵੀਡੀਓ ਮਾੜੀ ਜਿਹੀ ਵਿੱਚ ਆ ਗਈ, ਮੈਂ ਤੁਹਾਡੇ ਵਲੌਗ ਡਿਲੀਟ ਕਰਾ ਦੇਣੇ।
ਹੋ ਗਏ ਜੀ ਆਪਾਂ ਤੇ ਬੈਠਾ ਰਿਹਾ, ਤੁਸੀਂ ਉੱਧਰ ਉੱਠ ਗਏ ਨਾ।
ਆਵੇ ਬਣਾਈ ਤੇ ਜਾਂਦੀ ਆ।
ਉਹ ਲੈ ਕੇ ਜਾ ਇੱਥੇ ਹੁਣ ਇਹਨਾਂ ਨੂੰ।
ਉਹਦੇ ਪੈਰ ਮੱਚੀ ਜਾਂਦੇ ਹੋਣੇ ਮੇਰੇ ਹਿਸਾਬ ਨਾਲ, ਆਇਆ ਉਹ ਕੱਲੀ ਖੇਡਦੀ ਫਿਰ।
ਮੈਂ ਨਿਮਰਤ।
ਨਹੀਂ, ਚਲਾ ਦੋ ਮੰਮੀ, ਇੱਥੇ ਉਹ ਪਿੱਛੇ ਜਾ ਕੇ ਚਲਾ ਦੋ, ਮੈਨੂੰ ਬਾਹਲੀ ਪਸੀਨਾ ਆਈ ਜਾਂਦਾ। ਜਦੋਂ ਆ ਗਿਆ ਮਾਮਾ, ਉਦੋਂ ਫਿਰ ਬੰਦ ਕਰ ਦਾਂਗੇ ਆਪਾਂ।
ਮਾਮਾ ਨੇ ਖੜਾ ਇੱਧਰ, ਡੈਡੀ ਨਹੀਂ ਵੀ ਉਹਨਾਂ ਦਾ।
Hello guys.
ਹਾਂ, ਜਮਾ ਨਹੀਂ ਗੋਲਦੀ ਜੀ।
ਪੁੱਤ ਆ ਲੈਣ ਦੋ ਮਾਮੇ ਨੂੰ, ਆ ਲੈਣ ਦੋ। ਕਿ ਸਟਾਰਟ ਕਰ ਦੋ।
ਕਬੱਡੀ ਤਾਂ ਉਹ ਵੀ ਬਹੁਤ ਕਰਦਾ, ਪਰ ਮੈਂ ਤਾਂ ਉੱਥੇ ਤੇਰਾ ਦੇਖਿਆ, ਵਾਕਿਆ ਰਿਕਾਰਡ ਤੋੜਿਆ ਪਿਆ ਯਾਰ। ਜਾ ਉਰੇ। ਓਕੇ, ਫੋਟੋ ਕਲੀਅਰ ਆਉਂਦੀ ਹੈ। ਚੱਕ ਲਾ ਕੁਰਸੀ।
ਆ ਲੈ ਲੈ, ਬੋਲ ਲੈ ਲਾ ਉਰੇ।
ਅਕਾਲ ਜੀ ਸਾਰਿਆਂ ਨੂੰ, ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਸਾਰਿਆਂ ਨੂੰ। ਸਾਰੇ ਤੰਦਰੁਸਤ ਚਾਹੀਦੇ ਆ, ਪ੍ਰਮਾਤਮਾ ਅੱਗੇ ਅਰਦਾਸ ਬੇਨਤੀ, ਸਾਰੇ ਤੰਦਰੁਸਤ ਹੋਣ ਤੁਸੀਂ। ਅੱਜ ਅਸੀਂ ਨਾਨਕੇ ਪਿੰਡ ਆਏ, ਮੈਂ ਭੀਖੇ ਪਿੰਡ ਆਇਆ ਹੋਇਆ ਆਪਦੇ ਨਾਨਕੇ ਪਿੰਡ। ਨਾਲ ਮੇਰੇ ਬਾਪੂ ਆਏ ਹੋਏ ਆ, ਨਾਲ ਮੇਰੀ ਬੇਬੇ, ਉਧਰ ਮਾਸੀ ਜੀ ਆਏ ਹੋਏ ਆ, ਵਾਈਫ ਬੈਠੇ ਆ, ਮਾਮੇ ਹੁਣੀ ਬੈਠੇ, ਸਾਰੇ ਮੇਰੇ ਛੋਟੇ ਵੱਡੇ ਮਾਮੇ। ਤੇ ਸਭ ਤੋਂ ਪਹਿਲਾਂ ਧੰਨਵਾਦ ਕਰਦੇ ਹਾਂ ਜੀ ਆਪਾਂ ਗੁਰਪ੍ਰੀਤ ਸਿੰਘ ਬਰਾੜ, ਮੇਰੇ ਮਾਮਾ ਜੀ। ਪਤਾ ਨਹੀਂ ਕਿੰਨੇ ਟਾਈਮ ਬਾਅਦ ਮਾਮਾ ਜੀ ਨੂੰ ਮਿਲੇ ਆ। ਇਹਨਾਂ ਨੂੰ ਪ੍ਰਮੋਟ ਕਰੋ, ਵੱਧ ਤੋਂ ਵੱਧ ਕੇ ਇਹਨਾਂ ਦੀ ਪ੍ਰਮੋਸ਼ਨ ਕਰੋ। ਸਾਰਿਆਂ ਦਾ ਸਤਿ ਸ਼੍ਰੀ ਅਕਾਲ ਤੇ ਧੰਨਵਾਦ, ਜਿਉਂਦੇ ਵਸਦੇ ਰਹੋ ਸਾਰੇ।
ਆ ਜਾ ਪੁੱਤ, ਆ ਜਾ ਉਰੇ, ਆ ਜਾ। ਹਾਂਜੀ ਬਾਈ ਜੀ, ਕੁਝ ਕਹਿਣਾ ਚਾਹੋ?
ਵਧੀਆ। ਇਹ ਮੈਂ ਇੱਕ ਦੇਖਿਆ ਸੀਗਾ ਤੁਹਾਡਾ।
ਹਾਂਜੀ।
ਕੁਦਰਤੀ ਜਦੋਂ ਦੇਖਿਆ।
ਹਾਂਜੀ।
ਬਿਲਕੁਲ ਤਹਿ ਤੋੜੀ ਪਈ ਐ।
ਹਾਂਜੀ।
ਕਿਸੇ ਗੱਲ ਦੇ ਵਿੱਚ ਸਾਰੀ ਸੱਚਾਈ ਬੋਲੀ ਮੁੱਢ ਤੋਂ, ਐਂ ਜਮਾਂ ਐਂਡ ਤੱਕ।
ਹਾਂਜੀ, ਹਾਂਜੀ, ਹਾਂਜੀ।
ਯਾਨੀ ਦੇਖਣ ਦਾ ਨਜ਼ਾਰਾ ਆ ਗਿਆ। ਤੇ ਹੁਣ ਅੱਜ ਸੀਗਾ, ਮੈਂ ਕਿਹਾ ਭਾਵੇਂ ਕੁਛ ਵੀ ਆ, ਗੱਡੀ 'ਚ ਬੈਠ ਕੇ ਜਾ ਕੇ ਤੇ ਲਾਜ਼ਮੀ ਮਿਲ ਕੇ ਆਵਾਂਗੇ।
ਹਾਂਜੀ, ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਭਾਣਜਾ ਜੀ ਤੁਹਾਡਾ ਵੀ। ਹਾਂਜੀ ਭੈਣ ਜੀ, ਤੁਸੀਂ ਕੋਈ ਬੋਲੋ।
ਮਾਤਾ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਠੀਕ ਹੈ।
ਮਾਸੀ, ਤੂੰ ਕੋਈ ਬਿਆਨ ਕਰਨਾ ਚਾਹੁੰਦੀ ਹੈ ਵੀ ਇੰਨੇ ਟਾਈਮ ਬਾਅਦ ਆਈ ਆ, ਇਹਨਾਂ ਵਿਆਹ ਹੋਇਆ ਹੋਵੇ, ਤੁਹਾਡੇ ਕਿੰਨੇ ਸਮੇਂ ਹੋ ਗਏ ਵਿਆਹ ਹੋਏ ਨੂੰ ਮਾਮਾ ਜੀ ਬਾਤ ਤੁਸੀਂ?
ਚੱਲ ਬਸ। ਲਓ ਜੀ।
ਇਹਨਾਂ ਦਾ ਜਵਾਕਾਂ ਦੇ ਫੁੱਫੜ ਹੀ ਲੈ ਦੇਣਾ, ਵੱਡੇ ਫੁੱਫੜ ਵੱਲੋਂ।
ਫੁੱਫੜ ਜੀ ਨੇ ਦਿੱਤੇ ਹਾਂ, ਫੁੱਫੜ ਜੀ।
ਵੱਡੇ ਫੁੱਫੜ ਵੱਲੋਂ ਮਾਨ ਸਨਮਾਨ। ਵੱਡੇ ਫੁੱਫੜ ਵੱਲੋਂ
ਬਾਈ ਜੀ ਨੇ ਚੱਲ
ਆ ਜਾ ਬੇਟੇ, ਆ ਜਾ।
ਮਾਨ ਸਨਮਾਨ ਕੀਤਾ ਜਾਂਦਾ ਬੱਚਿਆਂ ਦਾ।
ਬੱਚਿਆਂ ਦਾ ਬਹੁਤ ਬਹੁਤ ਬਹੁਤ
ਬਹੁਤ ਬਹੁਤ ਧੰਨਵਾਦ ਬੱਚਿਆਂ, ਬੱਚੇ ਧੰਨਵਾਦ ਕਰ ਦਿਓ ਫੁੱਫੜ ਦਾ, ਵੱਡੇ ਫੁੱਫੜ ਦਾ।
ਧੰਨਵਾਦ ਕਰ ਦਿਓ।
ਬਹੁਤ ਮਾਨ ਸਨਮਾਨ ਮਿਲਿਆ ਫੁੱਫੜਾਂ ਵੱਲੋਂ, ਵੱਡੇ ਫੁੱਫੜ ਵੱਲੋਂ।
ਇੱਧਰ ਨੂੰ ਵੀ, ਇੱਧਰ ਨੂੰ ਮੂੰਹ ਕਰਕੇ ਆਏ ਨੂੰ ਬੋਲੋ।
ਜਿਉਂਦੇ ਵਸਦੇ ਰਹੋ। ਹਾਂ, ਫੁੱਫੜ ਜੀ ਕਹੋ, ਫੁੱਫੜ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਮਾਨ ਸਨਮਾਨ ਲਈ।
ਬੋਲੋ, ਮੂੰਹ ਆਏ ਨੂੰ ਬੋਲ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਜਿਉਂਦੇ ਵਸਦੇ ਰਹੋ ਬਈ।
ਜਿਉਂਦੇ ਵਸਦੇ ਰਹੋ।
ਹੱਸਦੇ ਖੇਡਦੇ, ਪਰਮਾਤਮਾ ਅੱਗੇ ਅਰਦਾਸ ਬੇਨਤੀ ਆ, ਪੜ੍ਹੋ, ਵਧੋ, ਫੁੱਲੋ ਫੁੱਲੋ।
ਉਹ ਵੇਖ ਲਾ, ਸਾਈਕਲ ਸੱਟ ਕੇ ਆ ਗਈ ਲੈ।
ਇਹ ਫਿਰ ਕੁਛ ਲੱਗ ਗਿਆ ਉੜ ਕੇ ਹਜੇ?
ਹਜੇ ਘੱਟ ਆ ਜੀ।
ਬਾਈ ਓਏ, ਬਾਈ, ਉਹ ਵਿਊ ਬਣਦਾ ਉਧਰ। ਹਰਜੀਤ ਓਏ। ਇਹ ਜੀ ਘਰ ਦੇ ਵੱਡੇ ਪ੍ਰਾਹੁਣੇ।
ਹਾਂਜੀ।
ਹਾਂ ਬਈ, ਮੈਂ ਨਹੀਂ। ਨਹੀਂ।
ਪੀ ਲੈ ਮਾਮਾ ਕੋ, ਪੀ ਲੈ ਮਾਮਾ। ਨਾ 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 ਭੈਣੇ, ਕੋਲ ਨਹੀਂ ਕਾਹਦੀ ਕੋਲ।
ਮੈਂ ਨਾ ਕਿਆ ਬਾਤ ਆ, ਪੁੱਛ ਨਾ ਪੁੱਛ ਨਾ ਦੱਸ, 100-100 ਰੁਪਈਆ ਜਵਾਕਾਂ ਨੂੰ ਆ ਗਿਆ।
ਤੇ ਤੂੰ ਕੁੜੀ ਨੂੰ ਦੇ ਦਿੰਦਾ।
ਤੇ ਮੈਂ ਹੁਣ ਕੁੜੀ ਨੂੰ ਆ ਮੈਂ ਕਿਵੇਂ ਦੇ ਦਿੰਦਾ? ਮੈਂ ਕੁੜੀ ਨੂੰ ਫੜਾਇਆ ਸੀ, ਮੈਂ ਉਹਨਾਂ ਨੂੰ ਕਹਿਣਾ ਸੀ ਵੀ ਨਹੀਂ ਦਿੰਦਾ ਨਾ ਦੇ, ਨਹੀਂ ਚੱਲ ਗਿਆ, ਸਾਰੀ ਗਿਆ। ਹੁਣ ਮੈਨੂੰ ਹੁਣ ਤੂੰ ਇੱਧਰਲੇ ਪਾਸੇ ਦੀ ਉੱਠ ਜਾ, ਨਾ ਇੱਧਰਲੇ ਪਾਸੇ ਦੀ ਆਉਂਦੀ ਹੈ। ਕੰਮ ਤਾਂ ਉੱਥੇ ਹੀ ਹੁੰਦਾ ਹੈ।
ਹੁਣ ਉਹਨਾਂ ਦੇ ਹੱਥ 'ਚ ਹੀ ਆ।
ਹੱਥ 'ਚ ਹੀ ਹੈ।
ਉਹ ਕੁੜੀ ਨੂੰ ਟੱਕਰ ਗਈ ਨਾ, ਇੱਥੇ ਆ ਗਈ। ਉਹਨੇ ਮੈਨੂੰ ਉਹਨਾਂ ਨੂੰ ਇਸ਼ਾਰਾ ਕਰ, ਉਹ ਵੀ ਕਰਦੇ ਉਹਨਾਂ ਤੋਂ ਉਹ ਵੀ ਲੈ ਕੇ ਆਓ। ਆਉਂਦਾ ਵੀ ਆ।
ਹੈਂ?
ਆਉਂਦਾ ਵੀ ਆ।
ਹਾਂ।
ਦੋ ਦੋ ਜਵਾਕ।
ਹਾਂ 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 ਹਾਂ। ਹਾਂ, ਦੋ ਬੱਚੇ ਹੈ, ਇੱਕ ਕੁੜੀ ਇੱਕ ਮੁੰਡਾ।
ਤੇ ਉਹੀ ਇੱਕ ਨੰਨੂ ਤੋਂ ਫੜ ਲਾਂਗੇ, ਇਹਨਾਂ 100-100 ਇਹਨਾਂ ਨੂੰ ਦੇ ਦਈਏ ਆਪਾਂ।
ਕਿਵੇਂ?
ਵੀ ਇੱਕ ਨੰਨੂ ਤੋਂ ਫੜ ਕੇ ਇੱਕ ਆਹ।
ਆਹੋ, ਦੋ ਦੋ ਦਾ ਤਾਂ ਉਹਨਾਂ ਦਾ ਮੁੜ ਜੂਗਾ, ਇੱਕ ਖੜੇ ਦਾ ਖੜਾ ਹੋ ਜੂ, ਠੀਕ ਹੈ ਕਿ ਨਾ? ਉਹਨਾਂ ਨੇ ਮੇਰੇ ਸਾਲਿਆਂ ਨੇ ਦੇਣਾ ਨਹੀਂ ਕਿਸੇ ਨੇ ਵੀ, ਆਪਣਾ ਰੌਲਾ ਪਾਉਣਗੇ।
ਦੇ ਦਿੰਦੇ ਆ ਅਗਲੇ, ਕਹਿੰਦੇ ਆਪ ਤਾਂ ਲੈ ਜਾ, ਨਾਲੇ ਆਪਣੇ ਤਾਂ ਇਹ ਕਿਹੜਾ ਊਂ ਫੁੱਲ ਵਾਰਾ ਰਿਸ਼ਤੇਦਾਰ ਆ।
ਆ ਵੇਖ ਉਹਨਾਂ ਚਿਰ ਯਾਰ ਤੂੰ। ਨਮਸਤੇ। ਜਿਹੜਾ ਮੈਂ ਤੁਹਾਨੂੰ ਪਹਿਲਾਂ ਵੀਡੀਓ 'ਚ ਵਿਖਾਇਆ ਹੋਇਆ ਹੈ ਨਾ, ਤੇ ਉਹਨਾਂ ਦੇ ਵੀ ਆਪਾਂ ਤੁਹਾਡੇ ਘਰੇ ਵੀ ਆ ਰਹੇ ਆ। ਇਹ ਬਾਈ ਜੀ ਸਰਦਾਰ ਸੁਦਾਗਰ ਸਿੰਘ ਜੀ, ਪਿੰਡ ਲੰਡੇਕੇ ਮੋਗਾ, ਇਹ ਸਭ ਤੋਂ ਵੱਡਾ ਪ੍ਰਾਹੁਣਾ ਜੀ। ਹਾਂਜੀ, ਇੱਕ ਦੋ ਤਾਏ, ਇੱਕ ਮੇਰਾ, ਤਿੰਨ ਭਰਾ ਸੀਗੇ, ਯਾਨੀ ਕਿ ਤਾਏ ਚਾਚੇ ਦੇ ਮੁੰਡੇ। ਵੈਸੇ ਉਹ ਦੋ ਭਰਾ ਹੀ ਹੈ ਮੇਰੇ ਡੈਡੀ ਤਾਇਆ ਜੀ, ਤੇ ਮੇਨ ਹੀ ਇਹ, ਤੇ ਸਭ ਤੋਂ ਵੱਡਾ ਆ ਗਿਆ ਜੀ ਤਾਇਆ ਜੀ। ਆਵੇ ਹੁਣ ਆਹ ਪਹੁੰਚ ਰਹੇ ਆ ਜੀ। ਬਹੁਤ ਬਹੁਤ welcome to. ਹਾਂ, ਜ਼ਰੂਰ ਜ਼ਰੂਰ ਜ਼ਰੂਰ। ਕੁਰਸੀਆਂ ਲਿਆਓ ਬਾਹਰ ਬਈ। ਹਾਂ ਹਾਂ ਹਾਂ। ਤੇ ਬਾਈ ਆ ਕੁਰਸੀ ਲਿਆ ਮਣੀ, ਚੱਕ ਕੇ ਕੁਰਸੀਆਂ ਕੱਢ ਲਾ। ਹਾਂ ਹਾਂ। ਆ ਵੇਖੋ ਕਿੰਨੇ ਖੁਸ਼ੀ ਦੀ ਗੱਲ ਆ। ਆਵੇ ਆ ਗਈ ਨਿਮਰਤ।
ਬਈ ਮਾਮੂ, ਤੁਸੀਂ ਬਹਿ ਜਾਓ, ਕੋਈ ਨਹੀਂ।
ਖੇਡਦਾ ਨਹੀਂਗਾ।
ਬੈਠੋ ਬੈਠੋ।
ਦੀਦੀ ਨੇ ਖੇਡਾ। ਨਿਮਰਤ, ਨਿਮਰਤ ਦੀਦੀ, ਉਹ ਦੀਦੀ ਨੇ ਖੇਡਾ।
ਹਲਾ ਪੁੱਤ, ਰੱਖ ਦੇ, ਕੋਈ ਨੀ, ਕੋਈ ਨੀ, ਰੱਖ ਦੇ।
ਆ ਦੀਦੀ ਆਈ ਆ।
ਨਾ ਨਾ, ਬਸ ਬਸ।
ਉਹ ਰਹਿਣ ਦੇ, ਰਵਾਏਂਗੀ ਤੂੰ, ਲੈ ਦੱਸ। ਆ ਵੇਖ ਰੋਈ ਜਾਂਦੀ ਆ। ਤੂੰ ਉਧਰ ਚੱਲ, ਰਵਾਈ ਹੁੰਦੀ
ਖੇਡ ਲੈਣ ਦੇ ਉਹਨੂੰ।
ਹਾਂ, ਕਿੱਧਰ ਜਾਣਾ?
ਆਏ ਬੈਠੋ ਤੁਸੀਂ, ਬੈਠੋ। ਬਹਿ ਜਾ।
ਡੈਡੀ ਵਿਚਾਲੇ।
ਪਹਿਲਾਂ ਤਾਂ ਜੀ ਤੁਹਾਡਾ ਸਾਰਿਆਂ ਦਾ ਸਾਡੇ ਘਰੇ ਆਉਣ ਦਾ ਬਹੁਤ ਬਹੁਤ ਕੋਟ ਕੋਟ ਧੰਨਵਾਦ ਭੈਣਾਂ ਭਰਾਵਾਂ ਦਾ। ਹੋਰ ਬਾਈ ਜੀ, ਕੀ ਹਾਲ ਚਾਲ ਹੈ? ਜਮਾਂ ਠੀਕ ਠਾਕ ਹੋ?
ਬਿਲਕੁਲ ਠੀਕ ਠਾਕ।
ਹੋਰ ਫਿਰ ਕੋਈ ਗੱਲਬਾਤ?
ਕਰਕੇ ਤਾਂ ਜਮਾਂ ਹੀ
ਦੁੱਧ ਵਰਗੇ ਦਰਸ਼ਨ ਤੁਹਾਡੇ ਜਾਣਾ।
ਤੁਹਾਡੇ ਦਰਸ਼ਨ ਕਰਕੇ ਨਾ ਉੱਥੋਂ ਤੁਰ ਕੇ ਇੱਥੇ ਆ ਗਿਆ, ਨਹੀਂ ਮੈਥੋਂ ਇੰਨਾ ਤੁਰਿਆ ਨਹੀਂ ਜਾਂਦਾ।
ਨਹੀਂ, ਉਹ ਮਹਾਰਾਜ ਆ ਜੀ।
ਵੱਡੀ ਟਰੰਪ ਸਾਹਿਬ ਦੀ।
ਹਾਂਜੀ।
ਇਹਨਾਂ ਤੋਂ ਤੁਰਿਆ ਘੱਟ ਜਾਂਦਾ ਜੀ।
ਠੀਕ ਹੈ ਜੀ।
ਤਾਂ ਵੀ ਤੁਹਾਡੇ ਦਰਸ਼ਨ ਆਏ ਤੇ ਪੈਰ ਪਾਏ ਤੁਹਾਡੇ, ਤੁਸੀਂ ਰੱਬ ਰੂਹ ਆ, ਤੁਹਾਡੇ ਘਰੇ ਆਏ ਅਸੀਂ।
ਬਹੁਤ ਬਹੁਤ ਧੰਨਵਾਦ ਜੀ।
ਹੋਰ ਮਾਮਾ ਛੱਡੋ ਕੋਈ ਗੱਲਬਾਤ ਕੋਈ।
ਜੀ ਐਨ। ਵਧੀਆ, ਠੀਕ ਠਾਕ ਆ ਜੀ।
ਵਧੀਆ, ਤੁਹਾਨੂੰ ਪਰਮਾਤਮਾ ਤੰਦਰੁਸਤੀ ਰੱਖੇ ਇਦਾਂ ਸਾਰੇ ਪਰਿਵਾਰ ਨੂੰ, ਜਿਉਂਦੇ ਵਸਦੇ ਰਹੋ।
ਬਹੁਤ ਖੁਸ਼ੀ ਹੋਈ ਹੈ। ਪਹਿਲਾਂ ਮੈਂ ਤਾਂ ਇਹ ਬਣਾਉਣਾ, ਮੈਨੂੰ ਤਾਂ ਬਣਾਉਣਾ ਨਹੀਂ ਆਉਂਦਾ ਸੀ ਵੀ ਕੀ ਕਰਨਾ ਕੀ ਨਹੀਂ ਹੈ।
ਜਦੋਂ ਮਾਮਾ ਤੂੰ ਬਣਾਉਣ ਲੱਗ ਗਿਆ, ਗਾਂਹ ਦੀ ਗਾਂਹ ਤੂੰ ਕੰਮ ਤੇਰਾ ਜਮਾਂ ਓਕੇ ਹੋਈ ਜਾਣਾ।
ਹਾਂ, ਇਹ ਬਾਹਲਾ ਤਾਂ ਇਹਨੇ ਕਰਮਜੀਤ ਨੇ ਕਿਹਾ ਸੀ ਵੀ ਮੈਂ ਬਣਾ ਕੇ ਖੁਸ਼ ਹਾਂ।
ਨਹੀਂ ਨਹੀਂ, ਵਧੀਆ ਗੱਲ।
ਇਹ ਸਾਡੇ ਨਾਲ
ਤੁਸੀਂ ਵੀ ਬਹੁਤ ਵਧੀਆ ਸਟੈਪ ਚੱਕਿਆ, ਵਧੀਆ ਗੱਲ ਆ।
ਬਹੁਤ ਵਧੀਆ ਹੈ।
ਇਹ ਨਾ ਪਹਿਲਾਂ ਮਾਣੂਕਿਆਂ ਤੋਂ ਸੀ ਅਨੋਖੀ ਜੋੜੀ ਵਾਲੇ, ਉਹਨਾਂ ਨੇ ਸਾਡਾ ਚੈਨਲ ਬਣਾ ਕੇ ਦਿੱਤਾ ਸੀ।
ਜਿੰਨਾ ਕੁ ਤੁਹਾਨੂੰ ਦਿਮਾਗ ਦਿੱਤਾ ਨਾ, ਜਾਂ ਮਦਦ ਲਾਜ਼ਮੀ ਕਰਿਆ ਕਰੋ ਥੋੜ੍ਹੀ ਜਿਹੀ। ਬਹੁਤ ਵਧੀਆ, ਮੈਂ ਤਾਂ ਉੱਥੇ ਦੇਖਿਆ।
ਮੈਂ ਤਾਂ ਥੋੜ੍ਹਾ ਥੋੜ੍ਹਾ ਬੋਲ ਲੈਂਦੀ ਹਾਂ।
ਮਾਮੀ ਕੋਈ ਨਹੀਂ, ਹੌਲੀ ਹੌਲੀ ਸੰਗ ਖੁੱਲ੍ਹ ਜਾਂਦੀ ਹੁੰਦੀ ਆ ਜਦੋਂ ਆਪਾਂ ਬਣਾਉਣ ਲੱਗ ਜਾਂਦੇ ਚੀਜ਼ ਨੂੰ, ਹਨਾ।
ਤੇਰਾ ਜਾਂ ਕੋਈ ਵੀ ਚੀਜ਼ ਹੁੰਦਾ ਨਾ, ਆਪੇ ਹੌਲੀ ਹੌਲੀ ਉਸ ਤੇ ਚੱਲ ਪੈਂਦਾ।
ਬਾਕੀ ਇਹਨੂੰ
ਮੈਂ ਅੱਜ ਮਾਮੇ ਨੂੰ ਬਹੁਤ ਸਮਾਂ, ਮੇਰੀ ਉਮਰ ਹੈਗੀ ਆ 31 ਸਾਲ, ਹਨਾ, 31 ਸਾਲਾਂ ਬਾਅਦ ਤੇ ਮੈਂ ਅੱਜ ਆਇਆ ਮਾਮੇ ਦੇ ਘਰੇ। ਹੁਣ ਮੇਰੀ ਉਮਰ ਹੋ ਗਈ 31 ਸਾਲ ਤੇ ਮੈਂ ਮਾਮੇ ਨੂੰ ਜਾਣਦਾ ਤੱਕ ਨਹੀਂ ਸੀ। ਜਦੋਂ ਮਾਮੇ ਨੇ ਬਲੌਗ ਬਣਾਉਣੇ ਸ਼ੁਰੂ ਕੀਤੇ ਆ, ਮੈਂ ਉਦੋਂ ਦਾ ਮਾਮੇ ਨੂੰ ਜਾਣਨ ਲੱਗਾ। ਮੇਰਾ ਮਾਮਾ ਇੱਕ ਘੈਂਟ ਮਾਮਾ ਵੀ ਹੈਗਾ ਤੁਹਾਨੂੰ, ਗੁਰਪ੍ਰੀਤ ਸਿੰਘ ਬਰਾੜ, ਤੇ ਛੋਟਾ ਨਿਕਨੇਮ ਇਹਨਾਂ ਦਾ ਹੈਗਾ ਘੁੰਨਾ।
ਹਾਂਜੀ, ਬਹੁਤ ਬਹੁਤ ਧੰਨਵਾਦ ਜੀ ਭੈਣਾਂ ਭਰਾਵਾਂ ਦਾ, ਤੁਹਾਡੇ ਸਦਕੇ ਹੀ ਇੱਥੋਂ ਤੱਕ ਪਹੁੰਚੇ ਹਾਂ। ਮੈਂ ਤਾਂ ਇਹਨੂੰ ਕਿਹਾ ਸੀ, ਮੈਂ ਕਿਹਾ ਵਿੱਚ ਤੂੰ ਆਦਾ ਰੁਕਿਆ ਨਾ ਕਰ ਕੇਰਾਂ। ਹੁਣ ਸਾਰੇ ਹੁਣ ਇਹਨੂੰ ਆਂਹਦੇ ਬੋਲਣਾ ਚਾਹੀਏ, ਠੀਕ ਹੈ ਨਾ, ਵੀ ਜਿਹੋ ਜਿਹੀ ਕੰਡੀਸ਼ਨ ਆ ਉਹ ਜਿਹੀ ਤੁਸੀਂ ਵਿਖਾਓ ਕਿਵੇਂ ਕੰਮ ਕਰਦੇ ਆ, ਕਿਵੇਂ ਬੱਚੇ ਸਾਂਭਦੇ ਆ ਨਾ। ਤੇ ਮੈਂ ਕਿਹਾ ਵੀ ਉਵੇਂ ਤੂੰ ਇਹਨੂੰ ਚਲਾਇਆ ਕਰ।
ਇਹ ਘਰੇ ਬੈਠੇ ਕਮਾਈ ਹੁੰਦੀ ਬਿੱਲਾ, ਰੱਬ ਵੀ ਮਦਦ ਕਰਦਾ ਫਿਰ।
ਹਾਂਜੀ, ਹਾਂਜੀ।
ਤੁਸੀਂ ਆਪੇ ਉਹੋ ਜਿਹਾ ਦਿਮਾਗ ਦਿੰਦਾ।
ਹਾਂਜੀ, ਤੁਹਾਡੇ ਪਿੰਡ।
ਉਹੋ ਜਿਹਾ ਦਿਮਾਗ ਪਰਮਾਤਮਾ ਹੀ ਦੇ।
ਆਹ ਜਿਹੜੀ ਉਹ ਵੀਲ ਚੇਅਰ ਦਿੱਤੀ ਹੈ, ਇਹ ਬਾਈ ਜੀ ਤੁਹਾਡੇ ਪਿੰਡੋਂ ਹੀ ਹੈ।
ਉਹ ਉੱਥੇ ਹੀ ਆ, ਉਹਨਾਂ ਦਾ ਹੈਗਾ ਕਾਲੇ ਕਿਆ ਵਾਲੇ ਰੋਡ ਤੇ।
ਰੋਡ ਤੇ? ਟਰੱਕ ਰੋਡ ਤੇ।
ਸੁਰਿੰਦਰ ਸਿੰਘ ਆਂਟੀ ਆਪਣੇ।
ਸੁਰਿੰਦਰ ਕੌਰ।
ਹਾਂਜੀ, ਸੁਰਿੰਦਰ ਕੌਰ ਆਂਟੀ ਜੀ ਆ।
ਫੋਨ ਨੰਬਰ ਹੈ ਉਹਨਾਂ ਦਾ?
ਹਾਂਜੀ, ਹੈਗਾ ਜੀ।
ਸਾਡੇ ਕੋਲੇ ਉਹ ਕਾਰਡ ਆ ਜਿਹੜਾ ਉਹਨਾਂ ਨੇ ਸਾਨੂੰ ਇਹ ਵੀਲ ਚੇਅਰ ਲੈ ਕੇ ਦਿੱਤੀ ਹੈ।
ਮੈਂ ਕਰ ਲੂੰ ਮੈਂ।
ਉਹਦੇ ਤੇ ਉਹਨਾਂ ਨੇ ਆਪਦੇ ਆਧਾਰ ਤੇ ਲੈ ਕੇ ਦਿੱਤੀ ਹੈ ਸਾਥੋਂ। ਹਾਂ ਵੀ ਸਾਥੋਂ ਪ੍ਰੂਫ ਨਹੀਂ ਲਿਆ ਕੋਈ।
ਉਹਨਾਂ ਨਾਲ ਗੱਲ ਵੀ ਕੀਤੀ ਸੀ ਵੀ ਸਾਡੇ ਵੀ ਰਿਸ਼ਤੇਦਾਰ ਤੁਹਾਡੇ, ਹਾਂਜੀ, ਤੁਹਾਡੇ ਪਿੰਡ ਆ। ਉਹਨਾਂ ਨੇ ਦੱਸਿਆ ਵੀ ਸੀ, ਉਹ ਕਹਿੰਦੇ ਅਸੀਂ ਕਾਫੀ ਟਾਈਮ ਦੇ ਇੰਗਲੈਂਡ ਦੇ ਵਿੱਚ ਗਏ ਹੋਏ ਆ। ਤੇ
ਬਾਪੂ, ਉਹ ਤਾਂ ਨਹੀਂ ਇੱਕ ਮਿੰਟ ਲੇਗਾ ਤੋਂ ਸੜਕ ਹੋਣੇ ਨਹੀਂ।
ਚੜੈਕ ਰੋਡ ਤੇ ਦੱਸਦੇ ਸੀ ਕੋਠੀ ਪਾਈ ਹੈ ਕਿੱਥੇ? ਚੜੈਕ ਰੋਡ ਤੇ।
ਤੇ ਫਿਰ ਬਾਹਰ ਬਾਹਰ।
ਰੋਡ ਤੇ ਸਾਈਡ ਤੇ ਆ।
ਹਾਂਜੀ।
ਮੈਂ ਕੱਢ ਲੂੰਗਾ, ਲਾਇਆ ਵੀ ਸੀ ਫੋਨ, ਹੁਣ ਮੈਂ ਕੱਢ ਲੂੰਗਾ ਮੈਂ।
ਹਾਂਜੀ, ਹਾਂਜੀ।
ਅੱਛਾ, ਉਹਨਾਂ ਨੇ ਦਿੱਤੀ ਸੀ?
ਹਾਂਜੀ।
ਭੈਣ ਇੱਕ ਮੋਗੇ ਵਿਆਹੇ ਹੋਏ ਆ। ਤੇ ਹੁਣ ਆਈਆਂ ਸੀ ਘਰੇ। ਹਾਂ, ਜਦੋਂ ਉਹ ਆਉਂਦੇ ਆ ਤੇ ਉਹ ਮੋਗੇ ਹੀ ਆਉਂਦੇ ਆ ਰਹਿਣ ਛੁੱਟੀ।
ਬਹੁਤ ਵਧੀਆ ਗੱਲਾਂ ਕੀਤੀਆਂ ਸਾਡੇ
ਹਾਂ, ਸਾਰੇ ਮਿਲੇ, ਹਾਂ, ਸਾਰੇ ਮਿਲੇ ਉਹਨਾਂ ਨੂੰ। ਘਰੇ ਹੀ ਦੇ ਕੇ ਗਏ ਸਾਈਕਲ ਹੀ ਆ ਕੇ।
ਕਰ ਲਊ ਪਤਾ।
ਚਲੋ, ਬਹੁਤ ਦੁਨੀਆ ਤਾਂ ਤਾਂ ਪਈ ਹੈ ਹਨਾ।
ਹਾਂਜੀ, ਹਾਂਜੀ, ਹਾਂਜੀ।
ਪੁੰਨਦਾਨ ਵਾਲੇ ਵੀ ਬਥੇਰੇ ਹਨਾ, ਪਿੱਛੇ ਪਏ ਬੈਠੇ ਆ, ਚਲੋ।
ਪਰ ਇਹ ਹੁਣ ਰੁਕਿਓ ਨਾ ਤੁਸੀਂ।
ਹਾਂਜੀ।
ਇਹ ਕੰਮ ਹੌਲੀ ਹੌਲੀ ਨਾ ਪਹਿਲਾਂ
ਹੁਣ ਆ
ਹੋ ਗਈ ਹੁਣ ਮਾਮਾ, ਰਹਿ ਕੀ ਗਿਆ ਮਗਰ, ਜੇ ਸਟਾਰਟ ਹੀ ਕਰ ਲਿਆ, ਤਰੱਕੀ ਨਾ ਦੇਖੋ ਪਤਾ।
ਹੁਣ ਆ ਪਹਿਲਾਂ ਨਾ ਇਹ BRM school 'ਚ ਹੀ ਸੀਗੇ ਇਹ।
ਉਦਘਾਟਨ ਕਿਹਨੇ ਕੀਤਾ? ਲੰਡੇਕੇ ਵਾਲੇ ਆ ਕੇ ਉਦਘਾਟਨ ਕਰਤਾ ਇਹਨਾਂ ਦਾ।
ਬਹੁਤ ਬਹੁਤ ਧੰਨਵਾਦ ਆ, ਜੀ ਆਇਆਂ ਨੂੰ, ਬੜੀ ਖੁਸ਼ੀ ਹੋਈ।
ਨਹੀਂ, ਸਾਨੂੰ ਮਾਮਾ ਤੁਹਾਨੂੰ ਮਿਲ ਕੇ ਸਾਰੇ ਪਰਿਵਾਰ ਨੂੰ ਬਹੁਤ ਹੀ ਸਾਨੂੰ ਖੁਸ਼ੀ ਹੋਈ ਆ।
ਹਾਂਜੀ।
ਮਾਮਾ, ਮੈਂ ਤਾਂ ਬਹੁਤ ਟਾਈਮ ਬਾਅਦ ਆਉਣਾ ਹੁੰਦਾ ਨਾਨਕੀ, ਤੇ ਮੈਨੂੰ ਅੱਜ ਪਤਾ ਲੱਗਾ ਸਾਡਾ ਮਾਮਾ ਵੀ ਇੱਕ ਘੈਂਟ ਮਾਮਾ ਪੂਰਾ। ਹਾਂਜੀ। ਬਰਾੜ ਘੋਨਾ, ਘੋਨਾ ਮਾਮਾ ਸਾਡਾ।
ਤੇ ਮੈਂ ਨਾ ਸ਼ਾਇਦ ਰੁਕ ਹੀ ਜਾਂਦਾ। ਹਾਂਜੀ। ਤੇ ਮੈਂ ਦੇਖਿਆ ਨਾ ਇਹ ਤੁਹਾਡਾ।
ਹਾਂਜੀ।
ਤੇ ਮੈਂ ਕਿਹਾ ਹੁਣ ਭਾਵੇਂ ਕੁਛ ਵੀ ਆ, ਪੂਰੀ ਤੁਰਿਆ ਖੜਿਆ ਨਹੀਂ ਜਾਂਦਾ ਬਾਹਰ ਦੇਖੋ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੱਡਿਆਂ ਦਾ। ਮੈਨੂੰ ਐਂ ਖੁਸ਼ੀ ਹੁੰਦੀ ਆ ਵੀ ਮੇਰੇ ਭੈਣ ਭਰਾ ਹੋਰ ਬਹੁਤ ਜੁੜ ਚੁੱਕੇ ਆ ਨਾ, ਵੀ ਐਂ ਮਹਿਸੂਸ ਨਹੀਂ ਹੁੰਦਾ ਵੀ ਬੰਦਾ ਮੈਂ ਇਕੱਲਾ, ਹੁਣ ਇਕੱਲਾ ਨਹੀਂ ਜਾਪਦਾ।
ਇਹ ਗੱਲ ਸਹੀ ਗੱਲ ਆ।
ਹਾਂਜੀ, ਹੁਣ ਵੀ ਕਈ ਦੋਵਾਂ ਲੱਤੋਂ ਆ ਰਹੀ ਹੈ, ਕਈ ਵਾਰੀ ਕਈ ਮੁਸ਼ਕਲਾਂ ਆ ਵੀ ਜਾਂਦੀਆਂ।
ਆ ਜਾਂਦੀਆਂ ਮਾਮਾ, ਪਤਾ ਗੱਲ ਕੀ?
ਸਾਨੂੰ ਹਰੇਕ ਤੱਕ ਲੋੜ ਆ, ਚਾਹੇ ਸਾਨੂੰ ਕੋਈ ਗਾਲਾਂ ਕੱਢੇ, ਕੁਝ ਕਰੇ, ਠੀਕ ਹੈ ਜੀ। ਇਸ ਕਰਕੇ ਆਪਾਂ ਹਾਂ, ਹਾਂ।
ਬੰਦੇ ਹੱਥ ਕੰਮ ਕਰਦੇ ਆ ਨਾ। ਹੁਨਰ ਆ ਤੁਹਾਡੇ 'ਚ, ਤੁਸੀਂ ਬਰਕਰਾਰ ਆ।
ਬਸ ਸਹੀ ਗੱਲ।
ਇਹਦੇ ਉੱਤੇ ਕੁਝ ਨਹੀਂ।
ਐਸ ਜ਼ਮਾਨੇ 'ਚ ਸੱਚ ਨਹੀਂ ਰਹਿ ਗਿਆ।
ਹਾਂਜੀ, ਹਾਂਜੀ, ਹਾਂਜੀ।
ਤੇਰਾ ਮੈਂ ਮੁੱਢ ਤੋਂ ਵੇਖਿਆ ਵੀ ਇੱਕ ਵੀ ਲਫ਼ਜ਼ ਜਾਂ ਕਿਸੇ ਚੀਜ਼ ਦੇ ਬਿਲਕੁਲ ਸੱਚਾਈ।
ਨਾ ਮਾਮੇ ਨੇ ਝੂਠ ਬੋਲਿਆ, ਸੱਚਾਈ ਦੱਸੀ ਮਾਮੇ ਨੇ ਸਾਰੀ।
ਪਰ ਹੁਣ ਸੱਚ ਇੱਥੇ ਨਾ ਘੱਟ ਹੀ ਆ।
ਨਹੀਂ ਜੀ, ਨਹੀਂ।
ਪਰ ਮੈਂ ਤੇਰਾ ਉਹ ਦੇਖ ਕੇ ਕਿਸੇ ਵੀ ਗੱਲ ਦੇ ਵਿੱਚ ਝੂਠ ਨਹੀਂ, ਮੁੱਢੋਂ ਲੈ ਕੇ ਐਂਡ ਤੱਕ।
ਹਾਂਜੀ, ਹਾਂਜੀ।
ਚਲੋ ਵੀ ਓਕੇ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਬੈਠੋ 2 ਮਿੰਟ ਤੁਸੀਂ ਬੈਠੋ, ਕੋਈ ਨਹੀਂ।
ਮਾਮਾ ਹੁਣ ਚੱਲਦੇ ਯਾਰ, ਹਨੇਰਾ ਹੋ ਜਾਣਾ ਫਿਰ।
ਹੁਣ ਸਾਡੇ ਘਰੇ ਚਾਹ ਪਾਣੀ ਨਹੀਂ ਪੀਣਾ?
ਮੱਝਾਂ ਨਹੀਂ ਚੋਣੀਆਂ ਮੈਂ।
ਹੁਣ ਚਾਹ ਫੇਰ ਸਹੀ ਬਾਈ।
ਮੱਝਾਂ ਨਹੀਂ ਚੋਣੀਆਂ ਮੈਂ।
ਇੱਥੇ ਚੋਣੀ ਕੋਈ ਨਹੀਂ, ਘਰ ਪਿੰਡ ਫੜਦੇ ਬਸ ਟਾਈਮ ਹੋਇਆ ਪਿਆ।
ਬਸ ਟਾਈਮ ਹੋਇਆ ਪਿਆ।
ਉਹ ਵੀ ਬਣਾ ਕੇ ਜਾਈ।
ਚੋਣੀਆਂ ਵਧੀਆ ਤੇਰੇ ਕੋਲ।
ਇਹ ਚੋਂਦੀ ਹੁੰਦੀ ਸੀ। ਕੱਲ ਮੇਰੇ ਨਾਲ ਬੈਠੀ, ਕਹਿੰਦੀ ਮੈਂ ਮਨੀ ਨੂੰ ਕਹਿੰਦੀ ਫੱਟੀ ਲਿਆ ਕੇ ਦੇ।
ਇਹ ਤਾਂ ਉੱਧਰ ਬੈਠੇ ਸੀਗੇ।
ਹਾਂਜੀ।
ਤੇ ਮੇਰੀ ਤੇਰੇ ਨਾਲ ਅੱਖ ਲੜੀ ਜਾਂਦੀ ਸੀ।
ਅੱਛਾ ਜੀ।
ਹਾਂ।
ਮੈਨੂੰ ਆ ਗਿਆ ਸੀ, ਬਾਈ ਨੇ ਲਾਤਾ ਸੀ ਫੋਨ।
ਮੈਂ ਨਾ ਇੱਥੇ ਮੈਨੂੰ ਅੱਖ, ਇਹ ਤਾਂ ਸਾਰੇ ਸੀਗੇ ਤੇ ਅੱਖ ਮੇਰੀ ਨਾ ਤੇਰੇ 'ਚ ਹੀ ਸੀ।
ਵੇਲਾ।
ਹਾਂਜੀ।
ਇੱਥੋਂ ਵੇਹਲਾ ਸੀ ਤੂੰ। ਮੈਂ ਕਿਹਾ ਕੋਈ ਨਾ ਫਿਕਰ ਨਾ ਕਰ, ਹੋ ਕੇ ਜਾਊਂ।
ਠੀਕ ਹੈ।
ਅੱਜ ਮਿਲ ਕੇ ਹੀ ਜਾਵਾਂਗੇ।
ਧੰਨਵਾਦ ਜੀ, ਧੰਨਵਾਦ।
ਅੱਜ ਵੱਡਾ ਪ੍ਰਾਹੁਣਾ ਛੋਟੇ ਸਾਲੇ ਨੂੰ ਅੱਜ ਮਿਲ ਕੇ ਹੀ ਜਾਊਗਾ।
ਬਿਲਕੁਲ, ਬਿਲਕੁਲ ਜੀ ਆਇਆਂ ਨੂੰ, ਬਹੁਤ ਖੁਸ਼ੀ ਹੋਈ।
ਉਹ ਪਿੱਛੇ ਫੜੀ ਹੋਈ ਸ਼ਰਟ ਨਾ ਜਾਵਣ ਬਈ।
ਬਾਹਰ ਲਾ ਦੇ।
ਇਹਨੂੰ ਤੁਸੀਂ ਡਰਾ ਦਿਓ ਕਿਸੇ ਤੋਂ ਚੀਜ਼ ਤੋਂ। ਇਹ ਡਰਦੀ ਨਹੀਂ, ਬਾਹਲੀ ਹਲਟ ਕਰਦੀ ਆ।
ਇਹਦੇ ਵਿੱਚ ਨਾ ਅਸੀਂ ਪਹਿਲਾਂ ਜਦੋਂ ਇਹ ਸ਼ੁਰੂ ਕੀਤਾ ਤੇ ਉਹ ਇੱਕ ਦਿਨ ਤਾਂ ਉਹ ਸਾਡੇ ਨਾਲ ਕੇਰਾਂ ਚਲਾ ਗਏ, ਤੇ ਜਦੋਂ ਦੂਜੇ ਦਿਨ ਚਲਾਉਣਾ ਸੀ ਨਾ ਤੇ ਮੈਨੂੰ ਤਾਂ ਕੋਈ ਗੱਲ ਨਾ ਆਵੇ। ਮੈਂ ਕਿਹਾ ਵੀ ਤੂੰ ਕੇਰਾਂ ਮੈਂ
ਇਹਦਾ ਨਾ ਮਾਮੇ ਚਾਹ ਬਣਾਉਣਾ ਸੀ।
ਨਹੀਂ, ਨਹੀਂ, ਚਾਹ।
ਬੈਠੋ ਤੁਸੀਂ 2 ਮਿੰਟ ਬੈਠੋ ਜੀ, ਬੈਠੋ।
ਉਹਨੂੰ ਇੱਧਰ ਕਰ ਲਾ, ਲੁੱਕ ਕੇ ਹੀ ਬਹਿ ਗਈ।
ਅੱਛਾ ਜੀ। ਨਹੀਂ, ਨਹੀਂ, ਵਿੱਚ ਲੈ ਆ ਬਾਬਾ, ਵਿੱਚ ਹੀ।
ਵੱਡੀ ਭੈਣ ਤੇਰੀ ਆਉਣੀ ਚਾਹੀਦੀ ਵਲੌਗ 'ਚ ਬਾਈ।
ਮੈਂ ਨਾ ਜ਼ਹਿਨ ਕਲੀਅਰ ਆ। ਮੇਰੀ ਵੱਡੀ ਭੈਣ ਹੈ ਜੀ।
ਸਾਰਿਆਂ ਤੋਂ ਵੱਡੀ ਭੈਣ।
ਹਾਂਜੀ ਭੈਣਾ, ਤੁਸੀਂ ਕੁਰਸੀ ਤੇ ਆਓ।
ਸੋਤੀ ਆ, ਬੰਦ ਕਰ ਦਿਓ।
ਭੈਣਾ, ਤੁਸੀਂ ਕੁਰਸੀ ਤੇ ਆਓ।
ਨਹੀਂ, ਚਾਹ ਪੀ ਕੇ ਨਹੀਂ, ਹੁਣ ਤਾਂ ਇੱਥੋਂ ਪੀ ਕੇ।
ਜਿਵੇਂ ਬਹਿ ਕੇ ਆਹ ਤੂੰ ਬਣਾ ਰਿਹਾ।
ਹਾਂਜੀ।
ਮੈਂ ਕਦੇ ਆ ਫੋਟੋ ਦਾ ਵੀ ਮੈਨੂੰ ਸ਼ੌਕ ਨਹੀਂ ਸੀਗਾ ਵੀ ਮੂਹਰੇ ਹੋ ਕੇ ਆੜ ਕੇ ਮੈਂ ਕਰਾ ਹੋ ਜਾਣਾ।
ਹਾਂਜੀ।
ਇੱਥੇ ਬਹਿ ਕੇ ਜ਼ਰੂਰ ਬਣਾਈ ਆ। ਮੈਂ ਕਿਹਾ ਵੀ ਲਾਜ਼ਮੀ ਅੱਜ ਤਾਂ ਭਾਵੇਂ ਜਿੰਨੀਆਂ ਮਰਜ਼ੀ ਖਿੱਚ।
ਹਾਂਜੀ ਹਾਂਜੀ, ਬਹੁਤ ਬਹੁਤ ਧੰਨਵਾਦ ਜੀ।
ਮੈਂ ਨਹੀਂ ਐ ਹੁੰਦਾ ਹੁੰਦਾ ਛੇਤੀ ਕਿਤੇ ਮੂਹਰੇ।
ਐ ਮੰਮੀ, ਇੱਧਰ ਆਈ।
ਸੀਤਾ, ਸੀਤਾ, ਹਲੇ ਕਈ ਕਰਾ ਗੱਲ ਕੋਈ ਤੂੰ ਵੀ।
ਉਰੇ ਆ ਪੁੱਤ।
ਆ ਜਾ ਪੁੱਤ।
ਬਾਈ, ਉਰੇ ਆ, ਬਾਈ, ਉਰੇ ਆ। ਪਲੀਜ਼ ਮੇਰੀ ਗੱਲ ਸੁਣੋ।
ਉਧਰ ਜਾਣੀ ਆ ਤੇਰੇ ਮਾਮੇ ਕੋਲੇ ਬਾਹਰ, ਉਧਰ ਤੇ ਮਾਮੇ ਕੋਲੇ। ਕਰੀ ਕਰੀ ਕਰਾ।
ਸੀਤ, ਮੇਰੀ ਗੱਲ, ਉਰੇ ਆ।
ਉਰੇ ਆ, ਉੱਥੇ ਜਾਣਾ ਹਰਮਨ ਕੋਲੇ।
ਸੀਤ ਰੋਜ਼ ਵੇਲਾ ਬਲੌਗ ਦੇਖਦਾ ਵਾ।
ਚਲੋ, ਕੋਈ ਨੀ।
ਅੱਜ ਬਲੌਗ ਬਣਾ ਲਾ ਆਪਦਾ।
ਸੀਤੇ, ਤੇਰੀ ਵੀਡੀਓ ਆਊਗੀ ਵਿੱਚ ਸੀਤੇ ਪਾਪਾ।
ਉੱਥੇ ਜਾਣਾ, ਤੇਰੀ ਮਾਸੀ ਕੋਲੇ ਜਾਣਾ, ਵੇਖ ਲੈ ਬਾਹਰ।
ਤੁਹਾਡੀ ਮਾਸੀ ਕੋਲੇ, ਤੁਹਾਡੇ ਮਾਮੂ ਕੋਲੇ, ਨਾਲ ਤੁਹਾਡੀ ਮਾਮੀ ਕੋਲੇ।
ਨਾਲ ਤੇਰਾ ਮਾਮਾ ਹਾਂ, ਉਹ ਵੀ ਵੇਖਣਗੇ।
ਸਾਰਿਆਂ ਨੂੰ ਗੁੱਡ ਬਾਈ, ਗੁੱਡ ਬਾਈ ਕਰ ਲਈ ਸਾਰਿਆਂ ਨੂੰ। ਕਿਆ ਕੀ ਹਾਲ ਚਾਲ ਆ ਸਾਰਿਆਂ ਦਾ ਭੇਖੇ ਵਾਲਿਓ?
ਕਹਦੇ।
ਗੱਲ ਕਿਵੇਂ ਕਹਿੰਦੇ?
ਕਿਵੇਂ ਕਹਿੰਦਾ ਉਹਨਾਂ ਫਿਰ ਕਹਦੇ, ਭੇਖੇ ਵਾਲਿਓ ਕੀ ਹਾਲ ਚਾਲ ਆ? ਨਹੀਂ ਕਦੇ ਕਰੀ ਖੰਡ ਨਹੀਂ ਤੁਹਾਨੂੰ ਖੰਡ ਪੁੱਤ ਬਣ ਕੇ ਕਰੀ।
ਤੂੰ ਦੱਸੇਂਗੀ ਤੇ ਫਿਰ।
ਅਸੀਂ ਕਿਹਾ ਮੈਂ ਇਹਨੂੰ ਤੂੰ ਆਏ ਨਹੀਂ ਨਹੀਂ ਲੰਡੇ ਗਾਣਾ ਤਾਂ ਕਹਿ ਕਹਿ ਦੇਣਾ ਓਕੇ। ਅੱਜ ਮੈਂ ਆਦੇ ਪਾਪੇ ਦੇ ਨਾਨਕੇ ਪਿੰਡ ਆਇਆ ਹੋਇਆ ਅੱਜ।
ਇਹਦਾ ਕਹਿ।
ਮੇਰਾ ਬਹੁਤ ਦਿਲ ਲੱਗਾ, ਮੈਨੂੰ ਬਹੁਤ ਖੁਸ਼ੀ ਹੋਈ, ਮੈਂ ਪਾਪੇ ਦੇ ਨਾਨਕੇ ਪਿੰਡ ਆਇਆ ਹੋਇਆ। ਐਂ ਬੋਲਦੇ ਫਿਰ ਖੰਡ ਬਣ ਕੇ, ਖੰਡ ਬਣ ਕੇ ਪੁੱਤ ਬੋਲਦੇ ਯਾਰ। ਚਲੋ ਤੁਸੀਂ 100 ਰੁਪਏ ਦਾ ਕੀ ਕਰਾਂ ਫਿਰ ਦੱਸੋ ਤੁਸੀਂ ਇਹ ਕਿਹੜੀ ਚੀਜ਼ੀ?
Dairy Milk.
Dairy Milk ਨਹੀਂ ਮਿਲਣਾ ਤੁਹਾਨੂੰ। ਫਿਰ ਆਪਾਂ 100 ਰੁਪਏ ਮਾਮੀ ਨੂੰ ਵਾਪਸ ਕਰ ਦਈਏ, ਡੇਅਰੀ ਮਿਲਕ ਨਹੀਂ ਮਿਲਣੇ। ਚੱਲ ਆਪਾਂ ਮਾਮੀ ਨੂੰ ਵਾਪਸ ਕਰ ਦਿੰਦੇ ਆ 100 ਰੁਪਏ।
ਨਹੀਂ।
ਚੱਲ ਬੋਲ ਫਿਰ।
ਇੱਧਰ ਦੇਖੋ।
Hello guys, bye bye.
Hello guys, bye bye. ਚਲੋ ਠੀਕ ਆ ਮਾਮਾ ਜੀ, ਫਿਰ ਸਤਿ ਸ਼੍ਰੀ ਅਕਾਲ।
ਲੈ ਚਲੋ।